ਕੁਝ ਦਿਨ ਪਹਿਲਾਂ ਇੰਗਲੈਂਡ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਸੀ, ਜਿੱਥੇ ਬਟਾਲਾ ਦੇ ਪਿੰਡ ਤਲਵੰਡੀ ਭਰਥ ਦੇ ਰਹਿਣ ਵਾਲੇ 35 ਸਾਲ ਦੇ ਨੌਜਵਾਨ ਤਲਵਿੰਦਰ ਸਿੰਘ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਸੀ ਤੇ ਅੱਜ 35 ਦਿਨਾਂ ਬਾਅਦ ਤਲਵਿੰਦਰ ਸਿੰਘ ਦੀ ਮ੍ਰਿਤਕ ਦੇਹ ਅੱਜ ਉਸ ਦੇ ਘਰ ਪਹੁੰਚੀ, ਜਿਸ ਤੋਂ ਬਾਅਦ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ, ਉੱਥੇ ਹੀ ਤਲਵਿੰਦਰ ਸਿੰਘ ਦੇ ਮਾਂ-ਬਾਪ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਭੈਣ ਦੇ ਵੱਲੋਂ ਜਵਾਨ ਭਰਾ ਨੂੰ ਸਿਹਰਾ ਲਗਾ ਕੇ ਅੰਤਿਮ ਵਿਦਾਈ ਦਿੱਤੀ ਜਾ ਰਹੀ ਹੈ।
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮੰਦਭਾਗੀ ਘਟਨਾ ਬੀਤੀ ਹੈ। ਸਾਡੇ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ ਲਾਈਨਮੈਨ, ਉਹਨਾਂ ਦਾ ਬੇਟਾ 14 ਸਾਲ ਤੋਂ ਯੂਕੇ ਵਿੱਚ ਰੋਜੀ ਰੋਟੀ ਕਮਾਉਣ ਗਿਆ ਸੀ। ਉੱਥੇ ਅਟੈਕ ਹੋਣ ਦੇ ਕਾਰਨ ਉਹਦੀ ਡੈਥ ਹੋ ਗਈ ਹੈ।
ਸੋ ਬਹੁਤ ਹੀ ਜ਼ਿਆਦਾ ਇਹ ਦੁੱਖ ਦੀ ਗੱਲ ਹੈ। ਸਾਡੇ ਵੀਰ ਜੀ ਸਲਾਰੀਆ ਸਾਹਿਬ ਔਰ ਸਰਦਾਰ ਬਲਬੀਰ ਸਿੰਘ ਪੰਨੂ ਜੀ, ਜਿਨ੍ਹਾਂ ਦੀ ਹਿੰਮਤ ਕਰਕੇ, ਮਿਹਨਤ ਕਰਕੇ, ਫੋਨ ਰਾਹੀਂ ਮੇਲ ਮਿਲਾਪ ਕਰਕੇ ਉਹਨਾਂ ਦੀ ਅੱਜ ਡੈੱਡ ਬੋਡੀ ਪਿੰਡ ਤਲਵੰਡੀ ਭਰਥ ਪਹੁੰਚੀ ਹੈ। ਸੋ ਬਹੁਤ ਸੋਗ ਦੀ ਲਹਿਰ ਹੈ ਇਸ ਟਾਈਮ। ਅਸੀਂ ਚਾਹਾਂਗੇ ਕਿ ਜਿੰਨੀ ਵੀ ਸਾਡੇ ਕੋਲ ਸੇਵਾ ਹੋ ਸਕੀ, ਜਿੰਨੀ ਵੀ ਇਸ ਪਰਿਵਾਰ ਦੀ ਮਦਦ ਹੋ ਸਕੀ, ਸਰਦਾਰ ਬਲਬੀਰ ਸਿੰਘ ਪੰਨੂ ਜੀ ਤਨਦੇਹੀ ਨਾਲ ਇਹਨਾਂ ਦੇ ਪਰਿਵਾਰ ਦੀ ਸੇਵਾ ਕਰਨਗੇ। ਜੋ ਵੀ ਕਮੀ ਪੇਸ਼ੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਆਏਗੀ, ਉਹ ਪੂਰੀ ਕਰਨ ਦੀ ਕੋਸ਼ਿਸ਼ ਕਰਨਗੇ। ਲੇਕਿਨ ਬੱਚਾ ਤੇ ਵਾਪਸ ਨਹੀਂ ਆ ਸਕਦਾ, ਕਿਉਂਕਿ ਜੋ ਗਿਆ ਉਹ ਵਾਪਸ ਨਹੀਂ ਆ ਸਕਦਾ। ਲੇਕਿਨ ਬਹੁਤ ਹੀ ਮੰਦਭਾਗੀ ਖਬਰ ਹੈ ਜਿਹੜਾ ਅਸੀਂ ਅੱਜ ਇੱਥੇ ਅੱਜ ਇਹਨਾਂ ਦੇ ਸ਼ਮਸ਼ਾਨ ਘਾਟ ਵਿੱਚ ਖੜ੍ਹੇ ਹਾਂ। ਸਾਡਾ ਆਪਣਾ ਖੁਦ ਦਾ ਵੀ ਮਨ ਬਹੁਤ ਖਰਾਬ ਹੋ ਰਿਹਾ। ਸੋ ਇਸ ਕਰਕੇ ਮਤਲਬ ਬਹੁਤ ਦੁੱਖ ਦੀ ਗੱਲ ਹੈ ਕਿ ਸਾਡੇ ਵੀਰ ਜੀ, ਜਿਨ੍ਹਾਂ ਨੇ 14 ਸਾਲ ਤੋਂ ਆਪਣਾ ਬੱਚਾ ਇੱਥੋਂ ਭੇਜਿਆ ਸੀ ਤੇ ਅੱਜ ਉਹਨਾਂ ਦੀ ਡੈੱਡ ਬੋਡੀ ਘਰ ਪਹੁੰਚੀ ਹੈ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਬਲਬੀਰ ਸਿੰਘ ਪੰਨੂ ਜੀ ਦਾ, ਸਲਾਰੀਆ ਸਾਹਿਬ ਦਾ ਔਰ ਕੁਲਦੀਪ ਧਾਲੀਵਾਲ ਜੀ ਦਾ, ਜਿਨ੍ਹਾਂ ਦੇ ਸਦਕਾ ਅੱਜ ਇਸ ਬੱਚੇ ਦੀ ਡੈੱਡ ਬੋਡੀ ਪਿੰਡ ਪਹੁੰਚੀ ਹੈ। ਧੰਨਵਾਦ ਜੀ।
ਦੇਖੋ, ਇਸ ਬੇਵਕਤੀ ਮੌਤ ਜੋ ਕਿ ਇਸ ਵੀਰ ਦੀ, ਇਸ ਚਿਖਾ ਦਾ ਸੇਕ, ਉਸ ਬੇਵਸ ਬਾਪ ਔਰ ਇਹ ਮਾਝੇ ਦੀ ਧਰਤੀ ਜੋ ਗੁਰੂਆਂ ਪੀਰਾਂ ਦੀ ਚਰਨ ਛੋਹ ਬਖਸ਼ਿਸ਼ ਧਰਤੀ ਸੀ, ਕੁਝ ਨਸ਼ਿਆਂ ਨੇ ਉਜਾੜਤੀ, ਬੇਰੁਜ਼ਗਾਰੀ ਕਰਕੇ ਸਾਡੇ ਭਰਾ ਜਿਹੜੇ ਆ ਮੈਂਟਲੀ ਡਿਪਰੈਸ਼ਨ ਕਰਕੇ ਜਾਂ ਬੁਰੇ ਹਾਲਾਤਾਂ ਕਰਕੇ ਉਹਨਾਂ ਦੀ ਅਚਾਨਕ ਜਿਹੜੀ ਇਹ ਬੇਵਕਤੀ ਮੌਤ ਹੋਈ ਹੈ। ਬਾਪ ਦਾ ਕੰਧਾ ਸਹਾਰ ਨਹੀਂ ਸਕਦਾ ਆਪਣੇ ਬੱਚੇ ਦੀ ਇਸ ਭਰੀ ਜਵਾਨੀ ਦੇ ਵਿੱਚ ਛੱਡ ਕੇ ਜਾਣ ਨੂੰ, ਔਰ ਅੱਜ ਉਹਨਾਂ ਲਈ ਪੂਰਾ ਸੰਸਾਰ ਜਿਹੜਾ ਉਹ ਸੁੰਨਾ ਹੋ ਗਿਆ। ਸਾਨੂੰ ਇਹ ਚਾਹੀਦਾ ਹੈ ਕਿ ਇਸ ਪਰਿਵਾਰ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਦੀ ਤਰ੍ਹਾਂ ਉਹਨਾਂ ਨੂੰ, ਉਹਨਾਂ ਦਾ ਪੁੱਤ ਤੇ ਅਸੀਂ ਵਾਪਸ ਨਹੀਂ ਲੈ ਕੇ ਆ ਸਕਦੇ। ਉਹਨਾਂ ਨੇ ਬੜੇ ਚਾਵਾਂ ਨਾਲ ਉਹਨਾਂ ਨੂੰ ਭੇਜਿਆ ਸੀ ਔਰ ਜੋ ਸੁਣਨ ਦੇ ਵਿੱਚ ਆਇਆ ਕਿ ਜੋ ਵੀ ਸੀਗਾ ਉਹ ਗਿਰਵੀ ਰੱਖ ਕੇ ਆਪਣੇ ਪੁੱਤ ਨੂੰ ਉੱਥੇ ਭੇਜ ਕੇ ਤੇ ਕੋਈ ਸੁੱਖ ਦੀ ਉਮੀਦ ਲਾਈ ਹੋਈ ਸੀ। ਅੱਜ 14 ਸਾਲ ਬਾਅਦ ਉਹ ਤਬੂਤ ਦੇ ਵਿੱਚ ਆਂਦਾ ਹੈ ਤੇ ਸਿੱਧਾ ਹੀ ਇਸ ਸ਼ਮਸ਼ਾਨ ਘਾਟ ਦੇ ਵਿੱਚ ਖਾ ਕੇ ਸਪੁਰਦ ਹੋ ਜਾਂਦਾ ਹੈ। ਮੈਂ ਤੁਹਾਡੇ ਸਾਹਮਣੇ ਇਹ ਜ਼ਰੂਰ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਔਰ ਸੈਂਟਰਲ ਸਰਕਾਰ ਨੂੰ ਕਿ ਦੇਖੋ, ਇਹ ਬੇਰੁਜ਼ਗਾਰੀ ਕਿਸ ਤਰ੍ਹਾਂ ਪੰਜਾਬ ਦੀ ਜਵਾਨੀ ਨੂੰ ਨਿਗਲ ਰਹੀ ਹੈ, ਨਸ਼ਿਆਂ ਨੂੰ ਕਿਸ ਤਰ੍ਹਾਂ ਨਿਗਲ ਰਹੀ ਹੈ, ਇਸ ਦੇ ਉੱਤੇ ਬਹੁਤ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਬੇਵਸ ਮਾਂ-ਬਾਪ ਜਿਹੜੇ ਹੁੰਦੇ ਆ ਉਹਨਾਂ ਦਾ ਇੱਕੋ ਹੀ ਆਸਰਾ ਹੁੰਦਾ ਹੈ ਸਰਕਾਰਾਂ। ਸੋ ਸਾਨੂੰ ਚਾਹੀਦਾ ਕਿ ਇਸੇ ਪਰਿਵਾਰਾਂ ਦੇ ਨਾਲ ਐਸੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਖੜੇ ਹੋਈਏ। ਔਰ ਮੈਂ ਇੱਥੇ ਧੰਨਵਾਦ ਕਰਨਾ ਚਾਹੁੰਦਾ ਹੈਗਾ ਉਸ ਬੜੇ ਹੀ ਨੇਕ ਇਨਸਾਨਾਂ ਦਾ ਜਿਹੜੇ ਯੂਕੇ ਦੇ ਵਿੱਚ ਯੂਨਾਈਟਿਡ ਸਿੱਖ ਵਾਲੇ ਹੈਗੇ ਆ, ਉਹਨਾਂ ਦੇ ਬੜੇ ਸਦਕਾ ਔਰ ਉਪਰਾਲੇ ਦੇ ਸਦਕਾ ਇਹ ਚੀਜ਼ਾਂ ਜਿਹੜੀਆਂ ਇਹ ਸੰਭਾਵਿਤ ਹੋ ਸਕੀਆਂ। ਮਾਂ-ਬਾਪ ਨੇ ਆਖਰ ਦੇ ਵਿੱਚ ਉਸ ਬੱਚੇ ਦਾ ਜਿਹੜਾ ਉਹ ਦਰਸ਼ਨ ਕਰ ਲਏ ਹੈਗੇ ਆ ਔਰ ਪਿੰਡ ਵਾਸੀਆਂ ਨੇ ਇਸ ਮਾਂ-ਬਾਪ ਦੇ ਨਾਲ ਖੜ ਕੇ ਚਲੋ ਉਹਨਾਂ ਦਾ ਦੁੱਖ ਸਾਂਝਾ ਕੀਤਾ। ਅਸੀਂ ਇਸ ਪਰਿਵਾਰ ਦਾ ਹਿੱਸਾ ਬਣ ਕੇ ਇਹਨਾਂ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਹਾਂ ਔਰ ਅਕਾਲ ਪੁਰਖ ਅੱਗੇ ਉਸ ਵਿਛੜੀ ਹੋਈ ਆਤਮਾ ਨੂੰ ਉਹ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣੇ ਹੋਈ ਅਸੀਂ ਅਰਦਾਸ ਕਰ ਸਕਦੇ ਹਾਂ ਇਸ ਦਿਨ ਦੇ ਉੱਤੇ।
ਮੈਂ ਹਾਈ ਕਮਿਸ਼ਨ ਦਾ ਸਵਾਗਤ ਕਰਦਾ, ਧੰਨਵਾਦ ਕਰਦਾ। ਯੂਕੇ ਦੇ ਡਾਇਰੈਕਟਰ ਨਰਪਿੰਦਰ ਕੌਰ ਜੀ, ਉਹਨਾਂ ਦਾ ਧੰਨਵਾਦ ਕਰਦਾ। ਗੁਰਮੀਤ ਸਿੰਘ ਖੁੱਡੀਆਂ ਦਾ ਧੰਨਵਾਦ ਕਰਦਾ, ਪੱਤਰਕਾਰਾਂ ਦਾ ਧੰਨਵਾਦ ਕਰਦਾ ਤੇ ਪੰਨੂ ਸਾਹਿਬ ਦਾ ਮੈਂ ਧੰਨਵਾਦ ਕਰਦਾ, ਸਲਾਰੀਆ ਸਾਹਿਬ ਦਾ ਵੀ ਧੰਨਵਾਦ ਕਰਦਾ, ਸੰਘੇੜਾ ਸਾਹਿਬ ਦਾ ਧੰਨਵਾਦ ਕਰਦਾ।
ਅੱਜ ਪੁੱਤ ਦੇ ਦਰਸ਼ਨ ਕਰ ਪਾਏ ਹੋ ਇਹਨਾਂ ਦੀ ਬਦੌਲਤ?
ਹਾਂਜੀ।
ਆਪਣੇ ਪੁੱਤ ਦੇ ਦਰਸ਼ਨ ਕਰ ਪਾਏ ਹੋ ਇਹਨਾਂ ਦੀ ਬਦੌਲਤ, ਅਖੀਰਲੇ ਦਰਸ਼ਨ।
ਹਾਂਜੀ।
ਇੱਕ ਚੀਜ਼ ਮੈਂ ਪੁੱਛਣੀ ਚਾਹਨਾ, ਵੈਸੇ ਮੇਰੇ ਦਿਲ ਦਾ ਇੱਕ ਹੈ, ਅਸੀਂ ਆਮ ਤੌਰ ਤੇ ਘਰੋਂ ਸਿਹਰਾ ਲੈਣ ਜਾਂਦੇ ਹਾਂ।
ਹਾਂਜੀ।
ਕਈ ਦਾ ਜਾ ਕੇ ਦੁਕਾਨ ਵਾਲੇ ਬੜੇ ਚਾਅ ਨਾਲ ਸਿਹਰਾ ਲਈਦਾ।
ਹਾਂਜੀ।
ਅੱਜ ਜਦੋਂ ਭੈਣ ਤੁਹਾਡੇ ਪੁੱਤ ਦੇ ਮੱਥੇ ਤੇ ਸਿਹਰਾ ਲਾ ਰਹੀ ਸੀ ਨਾ, ਤੇ ਮੇਰੀ ਭੁੱਬ ਨਿਕਲ ਗਈ ਸੀ। ਇਹਨੇ ਸਿਹਰਾ ਲੈਣ ਲੱਗਿਆ ਕਿਹਾ ਕਿ ਉਹ ਦੁਕਾਨ ਵਾਲੇ ਨੂੰ, ਮੈਨੂੰ ਸਿਹਰਾ ਕਾਹਦੇ ਵਾਸਤੇ ਚਾਹੀਦਾ?
ਸਾਡੀ ਵੀ ਭੁੱਬ ਨਿਕਲ ਗਈ ਹੈ ਜਦੋਂ ਸਿਹਰਾ ਉੱਤੇ ਰੱਖਿਆ ਮੱਥੇ ਤੇ, ਸਾਡੀ ਵੀ ਭੁੱਬਾਂ ਨਾਲ ਨਿਕਲੀਆਂ ਉੱਥੇ ਸਾਰੇ ਪਰਿਵਾਰ ਦੀ, ਤੇ ਸਾਡੇ ਨਾਲ ਇਹ ਕੀ ਬਣ ਗਿਆ।
ਜੇ ਪੁੱਤ ਨੂੰ ਇੱਥੇ ਥੋੜੀ ਖਾ ਲੈਂਦਾ, ਮਿਹਨਤ ਕਰ ਲੈਂਦਾ, ਉੱਥੇ ਤਾਂ ਨਾ ਹੁੰਦਾ।
ਉੱਥੇ।
ਕੋਈ ਸੁਨੇਹਾ ਪੰਜਾਬ ਦੇ ਬੱਚਿਆਂ ਨੂੰ ਜਿਨ੍ਹਾਂ ਨੂੰ ਬੜਾ ਚਾਅ ਬਾਹਰ ਜਾਣ ਦਾ?
ਅਸੀਂ ਤੇ ਉਹਨੇ ਬੱਚਿਆਂ ਨੂੰ ਵੀ ਬਾਹਰ ਨਾ ਜਾਇਓ, ਬਾਹਰ ਬੁਰਾ ਹਾਲ ਜੇ। ਅੱਜ ਵੇਖ ਲਓ ਉੱਥੇ 5-6 ਡੈੱਡ ਬਾਡੀਆਂ ਆਈਆਂ, ਠੀਕ ਨਹੀਂ, 6 ਬਾਡੀਆਂ ਉੱਥੇ ਆਈਆਂ ਅੱਜ ਡੈੱਡ ਬਾਡੀਆਂ, ਅਜੇ ਇੱਕ ਡੀਕਣ ਡਿਆ ਸੀ ਹੋਰ। ਤੇ ਬਾਹਰ ਨਾ ਜਾਵੇ ਕੋਈ, ਇੱਥੇ ਘੱਟ ਖਾ ਲੇ, ਬਾਹਰ ਨਾ ਜਾਵੇ ਕੋਈ।